ਦੁਰਗਾ ਮਾਤਾ ਦੇ ਮੰਦਿਰ ਦੇ ਬਾਹਰ ਖੜੇ ਆ ਜੀ। ਇੱਕ ਮਰੀ ਹੋਈ ਇਨਸਾਨੀਅਤ ਤੇ ਇੱਕ ਜਿਉਂਦਾ ਇਨਸਾਨ ਮਰਨ ਲਈ ਤੜਫ ਰਿਹਾ, ਉਹਦੀ ਤਸਵੀਰ ਦਿਖਾਉਣੇ ਆ ਤੁਹਾਨੂੰ। ਦੇਖੋ ਜੀ, ਆਖਰੀ ਸਾਹਾਂ ਤੇ, ਆਖਰੀ ਸਾਹਾਂ ਤੇ। ਬਾਪੂ ਸਤਿ ਸ੍ਰੀ ਅਕਾਲ। ਬਾਪੂ ਕਿੰਨੇ ਬੱਚੇ ਆ ਤੁਹਾਡੇ? ਦੋ ਕੁੜੀਆਂ? ਦੋ ਕੁੜੀਆਂ, ਇੱਕ ਮੁੰਡਾ। ਅੱਛਾ, ਮੁੰਡੇ ਦਾ ਕੀ ਨਾਮ ਆ? ਮੁੰਡਾ ਸਾਂਭਦਾ ਨਹੀਂ ਤੈਨੂੰ? ਅੱਛਾ, ਵਿਆਹਿਆ ਹੋਇਆ ਵਾ? ਕੋਈ ਨਾ, ਮਨ ਨਹੀਂ ਹੌਲਾ ਕਰਨਾ।
ਭਾਜੀ ਸਤਿ ਸ਼੍ਰੀ ਅਕਾਲ ਜੀ। ਆਹ ਦੁਰਗਾ ਮਾਤਾ ਦਾ ਮੰਦਿਰ ਆ ਜੀ, ਇਹਦੇ ਬਿਲਕੁਲ ਹੀ ਸਾਹਮਣੇ ਨਾ ਆਹ ਬਜ਼ੁਰਗ ਹੈਗਾ ਆ। ਦੇਖੋ ਜੀ ਵਿਚਾਰਾ, ਮੱਖੀਆਂ ਵਗੈਰਾ ਵੀ ਵਿਚਾਰੇ ਦੇ ਪਈਆਂ ਹੈਗੀਆਂ। ਦੇਖੋ ਜੇ ਤੁਹਾਨੂੰ ਲੱਗਦਾ ਤੇ ਇਹਨਾਂ ਨੂੰ ਪਲੀਜ਼ ਲੈ ਜਾਓ, ਇਹਨਾਂ ਦੀ ਸੇਵਾ ਹੀ ਬਹੁਤ ਵੱਡੀ ਸੇਵਾ ਹੋ ਜੂਗੀ। ਇਹਨਾਂ ਨੂੰ ਠੀਕ ਕਰਕੇ ਜਿਵੇਂ ਮਰਜ਼ੀ ਸਾਹ ਆ ਰਹੇ ਨੇ, ਪਰ ਉਹਨਾਂ ਦੀ ਦੇਖੋ ਕਿੰਨਾ ਬੁਰਾ ਹਾਲ ਆ ਜੀ। ਜੇ ਤੁਹਾਡੇ ਕੋਲ ਹੁੰਦਾ ਬਾਈ ਜੀ ਪਲੀਜ਼ ਇਹਦੀ ਰਿਕੁਐਸਟ ਆ ਤੁਹਾਨੂੰ, ਹੱਥ ਜੋੜ ਕੇ ਬੇਨਤੀ ਆ, ਪਲੀਜ਼ ਇਹਨਾਂ ਨੂੰ ਲੈ ਜਾਓ, ਠੀਕ ਕਰੋ।
ਆਹ ਬੰਦਾ ਇੱਕ ਕੋਈ ਇਹਨੂੰ ਗੱਡੀ 'ਚ ਛੱਡ ਗਿਆ ਸਟੇਡੀਅਮ ਦੇ ਕੋਲ। ਇਹ ਬੜੀ ਮੁਸ਼ਕਲ ਨਾਲ ਇੱਥੇ ਪਹੁੰਚਿਆ। ਇਹ ਦੁਰਗਾ ਮਾਤਾ ਮੰਦਿਰ ਆ ਜਗਰਾਉਂ ਪੁਲ ਦੇ ਕੋਲ, ਬਿਲਕੁਲ ਉਹਦੇ ਸਾਹਮਣੇ ਪਿਆ ਹੋਇਆ। 2-3 ਦਿਨ ਹੋ ਗਏ, ਆਲੇ ਦੁਆਲੇ ਵਾਲਿਆਂ ਨੇ ਇਹਨੂੰ ਪਾਣੀ ਵੀ ਪਿਆਇਆ, ਰੋਟੀ ਵੀ ਖਵਾਈ ਹੈ, ਪਰ ਹੁਣ ਇਸ ਵੇਲੇ ਬੜੀ ਮੁਸ਼ਕਿਲ ਵਾਲੀ ਕੰਡੀਸ਼ਨ 'ਚ ਹੈ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬਾਪੂ ਜੀ ਨੇ ਆਪਣਾ ਨਾਮ ਗੁਰਮੀਤ ਸਿੰਘ ਦੱਸਿਆ, ਪਿਤਾ ਦਾ ਨਾਮ ਦੱਸਿਆ ਬੁੱਧ ਸਿੰਘ, ਤੇ ਕਾਨਪੁਰ ਦੱਸਦੇ ਆ ਯੂਪੀ ਤੋਂ, ਤੇ ਗੁੰਮਟੀ ਨੰਬਰ 5, ਗੋਮਤੀ ਨੰਬਰ 5 ਉੱਥੇ ਇਲਾਕਾ ਦੱਸਿਆ। ਪੰਜਾਬੀ ਨੇ ਬਾਪੂ ਜੀ, ਉੱਥੇ ਪੰਜਾਬੀ ਪਰਿਵਾਰ ਬਹੁਤ ਰਹਿੰਦੇ ਆ, ਤੇ ਜੇ ਕੋਈ ਬਾਪੂ ਜੀ ਨੂੰ ਪਹਿਚਾਣਦਾ ਵਾ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰੋ। ਇਹ ਉਹੀ ਬਜ਼ੁਰਗ ਨੇ ਜਿਨ੍ਹਾਂ ਨੂੰ ਅਸੀਂ ਲੁਧਿਆਣੇ ਦੁਰਗਾ ਮਾਤਾ ਮੰਦਿਰ ਦੇ ਬਾਹਰੋਂ ਚੱਕ ਕੇ ਲੈ ਕੇ ਆਏ ਆ। ਤੁਸੀਂ ਹਾਲਤ ਦੇਖੋ ਉਸ ਦਿਨ ਕੀ ਸੀ ਬਾਪੂ ਜੀ ਦੀ, ਕਿਵੇਂ ਮੱਖੀਆਂ ਹੀ ਮੱਖੀਆਂ ਬੈਠੀਆਂ ਸੀ ਮੂੰਹ ਤੇ, ਸਾਰਾ ਸਰੀਰ ਮੱਖੀਆਂ ਨਾਲ ਭਰਿਆ ਪਿਆ ਸੀ ਤੇ ਇੰਨੇ ਔਖੇ ਸਾਹ ਲੈ ਰਿਹਾ ਸੀ ਬਾਪੂ। ਸਾਨੂੰ ਵੀ ਐਂ ਲੱਗਦਾ ਸੀ ਵੀ ਸੰਸਥਾ ਤੱਕਰ ਪਹੁੰਚ ਜਾਵੇ, ਇੱਥੇ ਤੱਕਰ, supneya da ghar ਤੱਕਰ ਤਾਂ ਬਹੁਤ ਵੱਡੀ ਗੱਲ ਆ। ਪਰ ਬਾਪੂ ਜੀ ਸੁਪਨਿਆਂ ਦੇ ਘਰ 'ਚ ਪਹੁੰਚਿਆ ਵੀ, ਤੇ ਇੱਥੇ ਆ ਕੇ ਸਾਡੇ ਸੂਝਵਾਨ ਡਾਕਟਰਾਂ ਨੇ ਬੜੀ ਜ਼ਿੰਮੇਵਾਰੀ ਦੇ ਨਾਲ ਆਉਂਦੇ ਸਾਰ ਹੀ ਬਾਪੂ ਜੀ ਨੂੰ ਸੰਭਾਲਿਆ, ਉਹਨਾਂ ਨੂੰ ਫਟਾਫਟ ਐਂਟੂਬੇਟ ਕੀਤਾ, ਵੈਂਟੀਲੇਟਰ ਮਸ਼ੀਨ ਤੇ ਪਾਇਆ, ਤੇ ਜਿਹਦੇ ਨਾਲ ਬਾਪੂ ਦੀ ਜਾਨ ਬਚ ਗਈ। ਤੇ ਦੇਖੋ ਵੈਂਟੀਲੇਟਰ ਮਸ਼ੀਨ ਤੋਂ ਵੀ ਬਾਪੂ ਜੀ ਲਹਿ ਗਿਆ, ਮਸ਼ੀਨ ਇਹਨਾਂ ਦੇ ਸਰੀਰ ਨੇ ਬੈਕਅਪ ਚੱਕ ਲਿਆ ਆਪਣਾ, ਮਸ਼ੀਨ ਲਾਹ ਦਿੱਤੀ ਗਈ ਆ। ਹੁਣ ਆਕਸੀਜਨ ਵਾਲੀ ਇਕੱਲੀ ਪਾਈਪ ਲੱਗੀ ਹੋਈ ਆ, ਮਾਸਕ ਲੱਗਿਆ ਹੋਇਆ। ਬਾਕੀ ਰਿਪੋਰਟਸ ਵੀ ਹੁਣ ਬਾਪੂ ਦੀਆਂ ਪਹਿਲਾਂ ਨਾਲੋਂ ਬਹੁਤ ਠੀਕ ਆ, ਪਰ ਵੀਕਨੈਸ ਬਹੁਤ ਜ਼ਿਆਦਾ, ਕਮਜ਼ੋਰੀ ਬਹੁਤ ਜ਼ਿਆਦਾ ਵਾ, ਤੇ ਬਾਪੂ ਤੋਂ ਜ਼ਿਆਦਾ ਬੋਲਿਆ ਨਹੀਂ ਜਾਂਦਾ। ਪਰ ਬਾਪੂ ਨੇ ਇਹ ਗੱਲ ਦੱਸੀ ਹੈ, ਮੇਰਾ ਨਾਂ ਗੁਰਮੀਤ ਸਿੰਘ ਆ, ਮੇਰੇ ਬਾਪ ਦਾ ਨਾਂ ਬੁੱਧ ਸਿੰਘ ਆ, ਗੋਮਤੀ ਨੰਬਰ 5 ਦਾ ਮੈਂ ਰਹਿਣ ਵਾਲਾ, ਯੂਪੀ ਦਾ, ਕਾਨਪੁਰ ਦਾ। ਤੇ ਜੇ ਕੋਈ ਜਾਣਦਾ ਜਾਂ ਪਹਿਚਾਣਦਾ ਜਾਂ ਕੋਈ ਇਹਦਾ ਭਰਾ ਸਾਡਾ, ਕੋਈ ਭੈਣ ਇਹਨੂੰ ਇਸ ਵੀਡੀਓ ਨੂੰ ਪਹਿਚਾਣਦਾ, ਸਾਡੇ ਨਾਲ ਜ਼ਰੂਰ ਸੰਪਰਕ ਕਰਿਓ, ਕਿਉਂਕਿ ਕੋਈ ਫੋਨ ਨੰਬਰ ਜਾਂ ਕੁਝ ਹੋਰ ਨਹੀਂ ਸਾਨੂੰ ਮਿਲ ਰਿਹਾ। ਪਰ ਬੜੀ ਦੁੱਖ ਦੀ ਗੱਲ ਆ ਵੀ ਅੱਜ ਸਾਡੇ ਧਾਰਮਿਕ ਸਥਾਨਾਂ ਦੇ ਬਾਹਰ, ਮੰਦਿਰ ਦੇ ਬਾਹਰ, ਗੁਰੂ ਘਰ ਦੇ ਬਾਹਰ, ਗਿਰਜੇ ਦੇ ਬਾਹਰ, ਦਰਗਾਹ ਦੇ ਬਾਹਰ ਇਸ ਤਰ੍ਹਾਂ ਦੇ ਲੋਕ ਇਸ ਤਰ੍ਹਾਂ ਦੇ ਹਾਲਾਤਾਂ 'ਚ ਨਰਕ ਕੱਟਣ ਲਈ ਮਜਬੂਰ ਆ ਤੇ ਜਿਉਂਦੇ ਜੀ ਮਰ ਜਾਂਦੇ ਨੇ ਉੱਥੇ ਪਏ, ਕੋਈ ਪੁੱਛਣ ਵਾਲਾ ਨਹੀਂਗਾ। ਤੇ ਪਰ ਅਸੀਂ ਭਾਗਾਂ ਵਾਲੇ ਆ ਵੀ ਜਿਹੜੀ ਉਹ ਮਾਤਾ ਦੇ ਮੰਦਿਰ ਦੇ ਬਾਹਰ ਸਾਨੂੰ ਸੇਵਾ ਮਿਲੀ, ਤੇ ਉਹ ਮਾਤਾ ਰਾਣੀ ਮਿਹਰ ਕਰੇ, ਬਾਪੂ ਇਥੋਂ ਤਕੜਾ ਹੋ ਕੇ ਆਪਣਿਆਂ ਦੇ ਵਿੱਚ ਜਾਵੇ, ਆਪਣੇ ਘਰ ਜਾਵੇ, ਆਪਣੇ ਬੱਚਿਆਂ 'ਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਤੁਸੀਂ ਠੀਕ ਹੋ ਜਾਣਾ ਵਾ, ਤਕੜੇ ਹੋ ਜਾਣਾ ਤੁਸੀਂ, ਅੱਛਾ ਫਿਕਰ ਨਹੀਂ ਕਰਨਾ, ਫਿਰ ਤੁਹਾਨੂੰ ਪਿੰਡ ਭੇਜਾਂਗੇ। ਜਾਣਾ ਘਰੇ? ਘਰੇ ਜਾਣਾ?